ਸ਼੍ਰੋਮਣੀ ਅਕਾਲੀ ਦਲ ਦੀ ਹਿਤੈਸ਼ੀ ਲੀਡਰਸ਼ਿਪ ਗਿਆਰਾਂ ਅਗਸਤ ਯਾਨੀ ਕਿ ਕੱਲ ਦੇ ਦਿਨ ਨੂੰ ਇਤਿਹਾਸਿਕ ਬਣਾਉਣ ਦੇ ਲਈ ਪੂਰੀ ਤਰ੍ਹਾਂ ਇਕਜੁੱਟ ਨਜ਼ਰ ਆ ਰਹੀ ਹੈ। ਤਾਂ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ giani harpreet singh ਅਕਾਲੀ ਦਲ ਦੇ ਨਵੇਂ ਪ੍ਰਧਾਨ ਬਣਨ ਦੇ ਲਈ ਰਾਜੀ ਹੁੰਦੇ ਨਜ਼ਰ ਆਏ ਨੇ। ਤਾਂ ਅਕਾਲੀ ਆਗੂਆਂ ਨੇ giani harpreet singh ਨੂੰ ਮਨਾ ਲਿਆ, ਇਹ ਸੂਤਰਾਂ ਤੋਂ ਜਾਣਕਾਰੀ ਹੈ ਜਿਹੜੀ ਸਾਹਮਣੇ ਆ ਰਹੀ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਹੈ, ਅਕਾਲੀ ਦਲ ਤੋਂ ਨਾਰਾਜ਼ ਹੋ ਕੇ ਬਾਗੀ ਧੜੇ ਦੇ ਆਗੂਆਂ ਨੇ ਨਵਾਂ ਪ੍ਰਧਾਨ ਲਾਉਣ ਦੀ ਤਿਆਰੀ ਕਰ ਲਈ ਹੈ। ਤਾਂ ਬਾਗੀ ਧੜੇ ਦੇ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰੱਖੜਾ, ਬੀਬੀ ਜਗੀਰ ਕੌਰ ਦੇ ਨਾਲ ਇੱਕ ਬੈਠਕ ਹੋਈ ਹੈ। giani harpreet singh ਦੇ ਨਾਲ ਇਹ ਬੈਠਕ ਹੋਈ ਹੈ, ਜਿਸ ਦੇ ਵਿੱਚ ਸਹਿਮਤੀ ਬਣਦੀ ਨਜ਼ਰ ਆਈ ਹੈ। ਤਾਂ ਸੂਤਰਾਂ ਦੇ ਹਵਾਲੇ ਤੋਂ ਹੁਣ ਖਬਰ ਇਹ ਸਾਹਮਣੇ ਆ ਰਹੀ ਹੈ ਕਿ giani harpreet singh ਪ੍ਰਧਾਨਗੀ ਦੇ ਨਾਮ ਦੇ ਲਈ ਰਾਜੀ ਹੋ ਗਏ ਨੇ। ਤਾਂ ਭਲਕੇ ਬੁਰਜ ਬਾਬਾ ਅਕਾਲੀ ਫੂਲਾ ਸਿੰਘ ਦੇ ਵਿੱਚ ਇਜਲਾਸ ਹੋਵੇਗਾ, ਜਿੱਥੇ ਅਕਾਲੀ ਦਲ ਦੇ ਨਵੇਂ ਪ੍ਰਧਾਨ ਦਾ ਐਲਾਨ ਕੀਤਾ ਜਾਣਾ ਹੈ। ਦੱਸ ਦਈਏ ਕਿ ਬੀਤੇ ਦਿਨੀ ਬੀਬੀ ਸਤਵੰਤ ਕੌਰ ਅਤੇ giani harpreet singh ਦਾ ਨਾਮ ਹੈ ਜਿਹੜਾ ਪ੍ਰਧਾਨਗੀ ਦੀ ਦੌੜ ਵਿੱਚ ਸਾਹਮਣੇ ਆਇਆ ਸੀ, ਪਰ giani harpreet singh ਨੇ ਇੱਕ ਪੋਸਟ ਪਾ ਕੇ ਬੀਬੀ ਸਤਵੰਤ ਕੌਰ ਦੇ ਹੱਕ 'ਚ ਆਪਣਾ ਸਮਰਥਨ ਦਿੱਤਾ ਤੇ ਪ੍ਰਧਾਨਗੀ ਦੀ ਦੌੜ ਤੋਂ ਆਪਣਾ ਨਾਮ ਹੈ ਜਿਹੜਾ ਵਾਪਸ ਲਿਆ ਸੀ। ਤਾਂ ਹੁਣ ਇਸ ਵਿਚਾਲੇ ਵੱਡੀ ਖਬਰ ਹੈ ਜਿਹੜੀ ਸੂਤਰਾਂ ਦੇ ਹਵਾਲੇ ਨਾਲ ਸਾਹਮਣੇ ਆ ਰਹੀ ਹੈ, ਅਕਾਲੀ ਆਗੂਆਂ ਨੇ giani harpreet singh ਨੂੰ ਪ੍ਰਧਾਨਗੀ ਦੇ ਲਈ ਮਨਾ ਲਿਆ। ਤਾਂ ਦੱਸ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਇੱਕ ਹੁਕਮਨਾਮਾ ਜਾਰੀ ਕੀਤਾ ਗਿਆ ਸੀ, ਇੱਕ ਬਿਆਨ ਜਾਰੀ ਕੀਤਾ ਸੀ, ਜਿਸ ਦੇ ਵਿੱਚ ਉਹਨਾਂ ਆਖ ਦਿੱਤਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਮੰਚ ਉੱਤੇ ਇਕੱਠਾ ਹੋਵੇ, ਯਾਨੀ ਕਿ ਅਕਾਲੀ ਦਲ ਤੋਂ ਅੱਡ ਹੋ ਕੇ ਜੋ ਬਾਗੀ ਧੜਾ ਬਣਾਇਆ ਗਿਆ, ਉਹਨਾਂ ਦੇ ਆਗੂਆਂ ਨੂੰ ਬੇਨਤੀ ਕੀਤੀ ਗਈ ਕਿ ਉਹ ਅਕਾਲੀ ਦਲ ਦੇ ਵਿੱਚ ਵਾਪਸ ਆਉਣ, ਇੱਕ ਮੰਚ ਦੇ ਉੱਤੇ ਸਾਰੇ ਲੀਡਰ ਇਕੱਠੇ ਹੋ ਕੇ ਪੰਜਾਬੀਆਂ ਦੀ ਸੇਵਾ ਕਰਨ। ਜੇਕਰ ਇਕੱਠਿਆਂ ਨਹੀਂ ਹੋਣਾ ਤਾਂ ਤੁਹਾਨੂੰ ਆਪੋ ਆਪਣੀ ਸਿਆਸਤ ਆ ਜਿਹੜੀ ਮੁਬਾਰਕ ਹੋਵੇ। ਤਾਂ ਇਹ ਬਿਆਨ ਹੈ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਦਿੱਤਾ ਗਿਆ ਸੀ। ਤਾਂ ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਿੱਥੇ ਉਹਨਾਂ ਨੇ ਨਾਰਾਜ਼ ਹੋ ਕੇ ਬਾਗੀ ਧੜਾ ਬਣਾਉਣ ਵਾਲੇ ਸਾਰੇ ਹੀ ਆਗੂਆਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸ ਆਉਣ ਦੀ ਅਪੀਲ ਕੀਤੀ। ਨਾਲ ਹੀ ਉਹਨਾਂ ਆਖਿਆ ਸੀ ਕਿ ਮੈਂ ਮਾਫੀ ਮੰਗਦਾ, ਜੇਕਰ ਮੇਰੇ ਤੋਂ ਕੋਈ ਗਲਤੀ ਹੋਈ ਹੈ ਤਾਂ ਮੈਨੂੰ ਮਾਫ ਕੀਤਾ ਜਾਵੇ, ਪਰੰਤੂ ਆਪਾਂ ਇੱਕ ਮੰਚ ਉੱਤੇ ਇਕੱਠੇ ਹੋਈਏ, ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਪਰ ਹੁਣ ਇਸ ਵਿਚਾਲੇ ਇਹ ਅਹਿਮ ਖਬਰ ਸਾਹਮਣੇ ਆਈ ਹੈ, ਅਕਾਲੀ ਦਲ ਤੋਂ ਵੱਖ ਹੋ ਕੇ ਬਾਗੀ ਧੜਾ ਬਣਾਉਣ ਵਾਲੇ ਆਗੂਆਂ ਵੱਲੋਂ ਅਕਾਲੀ ਦਲ ਦਾ ਨਵਾਂ ਪ੍ਰਧਾਨ ਬਣਾਉਣ ਦੀ ਤਿਆਰੀ ਹੈ ਜਿਹੜੀ ਉਹ ਕੀਤੀ ਜਾ ਰਹੀ ਸੀ ਤੇ ਪ੍ਰਧਾਨਗੀ ਦੀ ਦੌੜ ਦੇ ਵਿੱਚ ਬੀਬੀ ਸਤਵੰਤ ਕੌਰ ਅਤੇ giani harpreet singh ਦੇ ਨਾਮ ਸਾਹਮਣੇ ਆਏ ਸਨ, ਪਰ giani harpreet singh ਨੇ ਅਕਾਲੀ ਦਲ ਦਾ ਪ੍ਰਧਾਨ ਬਣਨ ਤੋਂ ਨਾ ਕਰ ਦਿੱਤੀ ਸੀ। ਉਹਨਾਂ ਆਖਿਆ ਸੀ ਕਿ ਉਹ ਬੀਬੀ ਸਤਵੰਤ ਕੌਰ ਨੂੰ ਹੀ ਆਪਣਾ ਸਮਰਥਨ ਦੇਣਗੇ ਤੇ ਉਹ ਪ੍ਰਧਾਨਗੀ ਦੇ ਨਾਮ ਤੋਂ ਆਪਣਾ ਨਾਂ ਹੈ ਜਿਹੜਾ ਵਾਪਸ ਲੈਂਦੇ ਨੇ। ਪਰ ਹੁਣ ਸੂਤਰਾਂ ਦੇ ਹਵਾਲੇ ਨਾਲ ਜੁੜੀ ਇਹ ਵੱਡੀ ਖਬਰ ਸਾਹਮਣੇ ਆਈ ਹੈ ਕਿ ਅਕਾਲੀ ਆਗੂ, ਜਿਨ੍ਹਾਂ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ ਅਤੇ ਸੁਰਜੀਤ ਸਿੰਘ ਰੱਖੜਾ ਨੇ giani harpreet singh ਦੇ ਨਾਲ ਬੈਠਕ ਕੀਤੀ ਹੈ। ਬੈਠਕ ਦੇ ਵਿੱਚ ਸਹਿਮਤੀ ਬਣਦੀ ਵੀ ਨਜ਼ਰ ਆਈ ਹੈ। ਤਾਂ giani harpreet singh ਨੇ ਜਿਹੜੇ ਪ੍ਰਧਾਨਗੀ ਦੇ ਨਾਮ ਦੇ ਲਈ ਰਾਜੀ ਹੋ ਗਏ ਨੇ, ਤਾਂ ਇਹ ਕੱਲ ਸਾਫ਼ ਹੋ ਜਾਵੇਗਾ, ਕਿਉਂਕਿ ਭਲਕੇ ਬੁਰਜ ਬਾਬਾ ਅਕਾਲੀ ਫੂਲਾ ਸਿੰਘ ਦੇ ਵਿੱਚ ਇਜਲਾਸ ਸੱਦਿਆ ਗਿਆ ਹੈ, ਜਿੱਥੇ ਅਕਾਲੀ ਦਲ ਦੇ ਪ੍ਰਧਾਨ ਦੇ ਨਾਂ ਉੱਤੇ ਮੋਹਰ ਲੱਗੇਗੀ। ਤਾਂ ਬੀਬੀ ਸਤਵੰਤ ਕੌਰ ਅਤੇ giani harpreet singh ਦੇ ਨਾਮ ਨੇ ਜਿਹੜੇ ਪ੍ਰਧਾਨਗੀ ਦੀ ਦੌੜ ਵਿੱਚ ਸ਼ਾਮਲ ਨੇ। ਤਾਂ ਹੁਣ ਦੇਖਣਾ ਹੋਵੇਗਾ ਕੱਲ ਇਹਨਾਂ ਦੋਵਾਂ ਨਾਵਾਂ ਦੇ ਵਿੱਚੋਂ ਕਿਹਨੂੰ ਪ੍ਰਧਾਨ ਬਣਾਇਆ ਜਾਂਦਾ ਹੈ। ਕੀ ਹੁਣ ਸੁਖਬੀਰ ਸਿੰਘ ਬਾਦਲ ਵੀ ਪ੍ਰਧਾਨ ਬਣੇ ਰਹਿਣਗੇ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਵੱਲੋਂ ਜੋ ਪ੍ਰਧਾਨ ਐਲਾਨਿਆ ਜਾਣਾ ਹੈ ਉਸ ਨੂੰ ਹੀ ਪ੍ਰਧਾਨ ਮੰਨਿਆ ਜਾਵੇਗਾ? ਤਾਂ ਇਹ ਸੱਤ ਸੌ ਪੰਜ ਦੀ ਜੋ ਕਹਾਣੀ ਆ ਬਣਦੀ ਨਜ਼ਰ ਆ ਰਹੀ ਹੈ। ਪੰਜਾਬ ਦੀ ਸਿਆਸਤ ਦੇ ਨਾਲ ਵੀ ਇਹ ਖਬਰ ਅਹਿਮ ਹੈ, ਕਿਉਂਕਿ ਪੰਜਾਬ ਦੀ ਸਿਆਸਤ ਹੈ ਜਿਹੜੀ ਭਖਦੀ ਨਜ਼ਰ ਆ ਰਹੀ ਹੈ। ਤਾਂ ਸ਼੍ਰੋਮਣੀ ਅਕਾਲੀ ਦਲ ਤੋਂ ਨਾਰਾਜ਼ ਹੋ ਕੇ ਵੱਖ ਧੜਾ ਬਣਾਉਣ ਵਾਲੇ ਆਗੂਆਂ ਨੇ ਆਪਣੀ ਇਕਜੁੱਟਤਾ ਦਿਖਾਉਂਦਿਆਂ ਕੱਲ ਇਜਲਾਸ ਸੱਦਿਆ, ਜਿੱਥੇ ਪ੍ਰਧਾਨ ਦੇ ਨਾਂ ਉੱਤੇ ਮੋਹਰ ਹੈ ਜਿਹੜੀ ਲਾਈ ਜਾਵੇਗੀ। ਤਾਂ ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਐਲਾਨਿਆ ਗਿਆ ਸੀ, ਤਾਂ ਜਿਸ ਤੋਂ ਬਾਅਦ ਸਾਰੇ ਹੀ ਅਟਕਲਾਂ ਲਗਾ ਰਹੇ ਸਨ ਕਿ ਅਕਾਲੀ ਦਲ ਇੱਕ ਮੰਚ ਉੱਤੇ ਇਕੱਠਾ ਹੋ ਸਕਦਾ ਹੈ, ਕਿ ਬਾਗੀ ਧੜੇ ਦੇ ਆਗੂ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਮੰਨਣਗੇ। ਪਰੰਤੂ ਉਹਨਾਂ ਨੇ ਸਾਫ਼ ਕਰ ਦਿੱਤਾ ਹੈ ਕਿ ਸਾਡਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਹੀਂ, ਅਸੀਂ ਆਪਣਾ ਨਵਾਂ ਪ੍ਰਧਾਨ ਲਾਵਾਂਗੇ ਤੇ ਇਹੀ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ ਉਹ ਮੰਨਿਆ ਜਾਵੇਗਾ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਅਤੇ ਸਾਬਕਾ ਆਗੂ ਸੁਰਜੀਤ ਸਿੰਘ ਰੱਖੜਾ ਦੇ ਨਾਲ ਸਾਡੀ ਗੱਲਬਾਤ ਹੋਈ ਹੈ। ਸੁਰਜੀਤ ਸਿੰਘ ਰੱਖੜਾ ਨੇ ਇਸ ਬਾਬਤ ਕੀ ਜਾਣਕਾਰੀ ਦਿੱਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ। ਸੋ ਇਸ ਮਾਮਲੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਬਾਗੀ ਧੜੇ ਦੇ ਸੀਨੀਅਰ ਲੀਡਰ ਸੁਰਜੀਤ ਸਿੰਘ ਰੱਖੜਾ ਸਾਡੇ ਨਾਲ ਜੁੜ ਚੁੱਕੇ ਨੇ। ਰੱਖੜਾ ਸਾਹਿਬ, ਇੱਕ ਬੈਠਕ ਹੋਈ ਹੈ ਤੇ ਉਹਦੇ ਵਿੱਚ ਸਹਿਮਤੀ ਬਣੀ ਹੈ ਕਿ giani harpreet singh ਪ੍ਰਧਾਨਗੀ ਦੀ ਦੌੜ ਦੇ ਵਿੱਚ ਸ਼ਾਮਲ ਸੀ, ਪਹਿਲਾਂ ਨਾਮ ਵਾਪਸ ਲਿਆ ਸੀ ਤੇ ਉਹ ਹੁਣ ਰਾਜੀ ਹੋ ਗਏ ਨੇ। ਕੀ ਜਾਣਕਾਰੀ ਹੈ ਜੀ?
ਦੇਖੋ, ਅਸੀਂ ਬੇਨਤੀ ਕੀਤੀ ਸੀ ਉਹਨਾਂ ਨੂੰ ਕਿ ਪੰਥ ਦੀ ਗੱਲ ਹੈ, ਪੰਥ ਦੇ ਲਈ ਆਪਾਂ ਨੇ ਕੰਮ ਕਰਨਾ ਹੈ, ਤੇ ਬੇਟੀ ਨੂੰ ਵੀ ਬੇਨਤੀ ਕੀਤੀ ਸੀਗੀ ਤੇ ਇਹਨਾਂ ਨੂੰ ਬੇਨਤੀ ਕੀਤੀ ਸੀ ਤੇ ਬੇਨਤੀ ਇਹਨਾਂ ਨੇ ਪ੍ਰਵਾਨ ਕਰੀ ਹੈ। ਇਹਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੀ ਜੀ
ਤੇ ਇਹਦੇ ਨਾਲ ਦੇਖੋ, ਅਸੀਂ ਜਿਹੜੀ ਮਾਰ ਖਾਧੀ ਧਾਰਮਿਕ ਪੱਖੋਂ ਖਾਧੀ, ਅਸੀਂ ਚਾਹੁੰਦੇ ਸੀ ਕਿ ਸਾਡਾ ਜਿਹੜਾ ਪ੍ਰਧਾਨ ਹੋਵੇ ਉਹ ਧਾਰਮਿਕ ਪੱਖੋਂ ਹੋਵੇ, ਧਰਮ ਦੀ ਯਾਤਰਾ ਹੋਵੇ, ਧਰਮ ਦੀ ਨੌਲੇਜ ਹੋਵੇ,
ਜੀ
ਜੀ,
ਤੇ ਉਹ ਸਾਡੇ ਗੁਰੂ ਨੇ ਕਿਰਪਾ ਕਰ ਦਿੱਤੀ, ਪਾਤਸ਼ਾਹ ਨੇ ਮਿਹਰ ਕਰਤੀ।
ਠੀਕ ਹੈ ਜੀ। ਤੇ ਕੱਲ ਰੱਖੜਾ ਸਾਹਿਬ ਇਜਲਾਸ ਰੱਖਿਆ ਗਿਆ ਕਿ ਹੁਣ ਸਾਰਿਆਂ ਦੀ ਸਹਿਮਤੀ ਬਣ ਚੁੱਕੀ ਹੈ, giani harpreet singh ਨੂੰ ਮੰਨਿਆ ਜਾ ਸਕਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਜੋ ਧੜਾ ਬਣਾਇਆ ਗਿਆ ਸੀ ਉਹਦੇ ਹੁਣ ਨਵੇਂ ਪ੍ਰਧਾਨ ਹੋਣਗੇ?
ਦੇਖੋ, ਅਸੀਂ ਮੈਜੋਰਟੀ ਡੈਲੀਗੇਟਸ ਨਾਲ ਵੀ ਮੀਟਿੰਗ ਕਰ ਲਈ ਜੀ, ਤੇ ਜਿਵੇਂ ਪਟਿਆਲੇ ਨੂੰ ਮੈਂ ਕਰ ਲਈ, ਦੂਜੇ ਨੇ ਕਰ ਲਈ, ਤੇ ਸਾਰਿਆਂ ਨੇ ਇਹੀ ਗੱਲ ਕਹੀ ਹੈ ਵੀ ਇੱਦਾਂ ਵਧੀਆ ਕੋਈ ਕੰਮ ਹੋ ਨਹੀਂ ਸਕਦਾ।
ਜੀ,
ਸਾਰਿਆਂ ਨੇ ਐਪਰੀਸ਼ੀਏਟ ਕੀਤਾ।
ਠੀਕ ਹੈ। ਤਾਂ ਰੱਖੜਾ ਸਾਹਿਬ, ਸੁਖਬੀਰ ਸਿੰਘ ਬਾਦਲ ਨੂੰ ਵੀ ਪ੍ਰਧਾਨ ਬਣਾ ਦਿੱਤਾ ਗਿਆ। ਕੀ ਹੁਣ ਅਕਾਲੀ ਦਲ ਪੰਜਾਬ ਦੇ ਵਿੱਚ ਦੋ ਅਕਾਲੀ ਦਲ ਮੰਨੇ ਜਾ ਸਕਦੇ ਨੇ ਜਾਂ ਫਿਰ giani harpreet singh ਨੂੰ ਸਾਰਿਆਂ ਨੂੰ ਹੀ ਪ੍ਰਧਾਨ ਮੰਨਣਾ ਪਊਗਾ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਤਾਂ ਬਾਗੀ ਧੜਾ ਪਹਿਲਾਂ ਹੀ ਪ੍ਰਧਾਨ ਮੰਨਦਾ ਰਾਜੀ ਨਹੀਂ ਹੋਇਆ?
ਦੇਖੋ, ਹੁਣ ਸਾਨੂੰ ਤੁਸੀਂ ਬਾਗੀ ਨਾ ਕਹੋ, ਅਸੀਂ ਮੇਨ ਬੰਦੇ ਹਾਂ।
ਠੀਕ ਹੈ ਜੀ।
ਮੇਨ ਅਕਾਲੀ ਦਲ ਹੁਣ ਇਹ ਹੋ ਗਿਆ।
ਜੀ।
ਉਹ ਤਾਂ ਜਿਹੜਾ ਬੰਦਾ ਅਕਾਲ ਤਖਤ ਸਾਹਿਬ ਤੋਂ ਭਗੌੜਾ ਹੋ ਜਾਵੇ, ਭਗੌੜਾ ਦਲ ਹੋ ਗਿਆ।
ਜੀ। ਰੱਖੜਾ ਸਾਹਿਬ, ਬੀਤੇ ਦਿਨੀ ਸੁਖਬੀਰ ਸਿੰਘ ਬਾਦਲ ਨੇ ਬੇਨਤੀ ਕੀਤੀ ਸੀ ਸਾਰਿਆਂ ਨੂੰ ਵੀ ਨਾਰਾਜ਼ਗੀ ਹੈ ਜਿਹੜੀ ਮੈਂ ਮਾਫੀ ਮੰਗਦਾ, ਵੀ ਆਪਾਂ ਇੱਕ ਮੰਚ ਦੇ ਉੱਤੇ ਇਕੱਠੇ ਹੋਈਏ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ।
ਨਹੀਂ ਨਹੀਂ, ਕੋਈ ਰੌਲਾ ਹੀ ਨਹੀਂ ਹੈ। ਦੇਖੋ, ਉਹ ਇੱਕੋ ਗੱਲ ਕਹਿੰਦਾ ਵੀ ਪ੍ਰਧਾਨ ਤਾਂ ਮੈਂ ਹੀ ਰਹੂੰਗਾ, ਤੁਸੀਂ ਆ ਕੇ ਮੇਰੇ ਨਾਲ ਜੁੜੋ।
ਜੀ,
ਇਹ ਨਹੀਂ ਕਹਿੰਦਾ ਵੀ ਇਕੱਠੇ ਹੋਵੋ। ਉਹ ਕਹਿੰਦਾ ਪ੍ਰਧਾਨ ਤਾਂ ਮੈਂ ਹੀ ਹਾਂ, ਉਹ ਇਹ ਨਹੀਂ ਕਹਿੰਦਾ ਵੀ ਆਪਾਂ ਸਰਬਸੰਮਤੀ ਨਾਲ ਕੋਈ ਗੱਲ ਫੈਸਲਾ ਕਰ ਲਈਏ।
ਜੀ। ਜੀ।
ਉਹ ਕਹਿੰਦਾ ਪ੍ਰਧਾਨਗੀ ਤਾਂ ਮੇਰੀ ਹੈਗੀ ਹੋਇਆ, ਜੋ ਹੁਕਮ ਹੈ ਅਕਾਲ ਤਖਤ ਸਾਹਿਬ ਦਾ ਉਹ ਮੰਨਣਾ ਨਹੀਂ।
ਜੀ।
ਤੇ ਮੁਕਤਸਰ ਸਾਹਿਬ ਜਾ ਜਾ ਕੇ ਜੋ ਉਹਨਾਂ ਨੇ ਕਿਹਾ, ਤੇ ਉਹ ਸਹਿਮਤੀ ਤਾਂ ਹੁੰਦੀ ਹੈ, ਸਾਰਿਆਂ ਦੀ ਨਾਰਾਜ਼ਗੀ ਦੂਰ ਤਾਂ ਹੁੰਦੀ ਹੈ ਵੀ ਆਓ ਜਾਓ ਬੈਠ ਕੇ ਫੈਸਲਾ ਕਰਦੇ ਹਾਂ, ਤੁਸੀਂ ਦੱਸੋ ਕੀ ਚਾਹੁੰਦੇ ਹੋ।
ਜੀ।
ਤੇ ਉਹਨਾਂ ਤੇ ਇੱਕੋ ਹੀ ਪ੍ਰਧਾਨ ਤਾਂ ਮੈਂ ਹੈਗਾ, ਬਾਕੀ ਤੁਸੀਂ ਦੱਸੋ ਕੀ ਚਾਹੁੰਦੇ ਹੋ, ਮੇਰੇ ਥੱਲੇ ਆ ਕੇ ਲਾ ਕੇ ਕੰਮ ਕਰ ਲਓ।
ਜੀ।
ਫਿਰ ਤਾਂ ਛੱਡ ਕੇ ਆਉਣ ਦਾ ਵੀ ਕੋਈ ਫਾਇਦਾ ਨਹੀਂ ਸੀ ਨਾ ਜੀ, ਅਸੀਂ ਆਹੀ ਕੁਛ ਕਰਨਾ ਹੁੰਦਾ।
ਠੀਕ ਹੈ। ਸੋ ਜਾਣਕਾਰੀ ਦੇਣ ਦੇ ਲਈ ਰੱਖੜਾ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ, thank you ਜੀ।
ਸੋ ਇਹ ਸਨ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਤੇ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ, ਜਿਨ੍ਹਾਂ ਦਾ ਆਖਣਾ ਹੈ ਕਿ ਸਹਿਮਤੀ ਬਣੀ ਹੈ ਤੇ ਕੱਲ ਇਜਲਾਸ ਦੇ ਵਿੱਚ ਪ੍ਰਧਾਨ ਦਾ ਨਾਮ ਹੈ ਜਿਹੜਾ ਅਨਾਉਂਸ ਕਰ ਦਿੱਤਾ ਜਾਵੇਗਾ। ਨਾਲ ਹੀ ਉਹਨਾਂ ਨੇ ਆਖਿਆ ਕਿ ਸੁਖਬੀਰ ਸਿੰਘ ਬਾਦਲ ਨੇ ਹੁਕਮਨਾਮਾ ਸੀ ਜੋ ਉਹ ਉਸ ਦੀ ਪਾਲਣਾ ਨਹੀਂ ਕੀਤੀ, ਸਾਡੀ ਗੱਲ ਨਹੀਂ ਮੰਨੀ, ਇਸ ਕਰਕੇ ਜਿਹੜੇ ਵਖਰੇਵੇਂ ਸੀਗੇ ਉਹ ਅੱਗੇ ਵਧਦੇ ਗਏ। ਤਾਂ ਹੁਣ ਕੱਲ ਇੱਕ ਵੱਡਾ ਦਿਨ ਮੰਨਿਆ ਜਾ ਸਕਦਾ ਹੈ, ਇਤਿਹਾਸਿਕ ਦਿਨ ਬਣਾਉਣ ਦੀ ਪੂਰੀ ਤਿਆਰੀ ਕੀਤੀ ਜਾ ਜਾ ਚੁੱਕੀ ਹੈ ਤੇ ਕੱਲ ਜੋ ਇਜਲਾਸ ਸੱਦਿਆ ਗਿਆ ਉਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰਧਾਨ ਦੇ ਨਾਮ ਉੱਤੇ ਜਿਹੜੀ ਮੋਹਰ ਲੱਗੇਗੀ ਤੇ giani harpreet singh ਦਾ ਨਾਮ ਤੇ ਬੀਬੀ ਸਤਵੰਤ ਕੌਰ ਦਾ ਨਾਮ ਪ੍ਰਧਾਨਗੀ ਦੀ ਦੌੜ ਵਿੱਚ ਸਾਹਮਣੇ ਆ ਰਿਹਾ ਹੈ।